ਸਤਿ ਸ਼੍ਰੀ ਅਕਾਲ ਬੇਟਾ। ਠੀਕ ਠਾਕ ਬੇਟੇ?
ਨੇੜੇ ਹੋਣਾ।
ਹਾਂ, ਨੇੜੇ ਹੀ ਹੈ। ਅੱਠ ਨੌ ਨੇੜੇ ਕਿਹੜਾ?
ਖਰੜ ਦਾ ਸੀਵਰੇਜ ਦਾ ਪਾਣੀ ਹੈ ਜੀ ਇਹ। ਨਹਿਰ ਦੇਖ ਰਹੇ ਨੇ ਜੀ।
ਪੰਦਰਾਂ ਤੋਂ ਵੀ ਜ਼ਿਆਦਾ ਹੋਣਗੇ। ਆਹ ਤਾਂ ਜਮੇ ਡੁੱਬਦੇ ਨੇ ਨਾ
ਸਾਰਾ ਪਿੰਡ ਜਾਣੀ ਜ਼ਿਆਦਾ ਖਤਰੇ ਆ ਜੀ।
ਇੱਥੇ ਨਾ ਜੀ ਘੱਗਰ ਦਾ ਪਾਣੀ ਦੋ ਹਜ਼ਾਰ ਤਿੰਨ ਚਾਰ ਵਿੱਚ ਇਸ ਨਹਿਰ 'ਚ ਆ ਗਿਆ ਤਾ।
ਤਰਾਨਵੇਂ ਚ ਆਇਆ ਤੇ ਗਿਆਰਾਂ ਚ ਲਾਈ ਨੂੰ ਜੀ।
ਉਸ ਟਾਈਮ ਇੱਥੇ ਪਟਵਾਰੀ ਦਾ ਡੁੱਬ ਛੜੀ ਉਹ ਰਾਤ ਨੂੰ ਬੰਨ ਬਣਾਇਆ ਜਦ ਫਿਰ ਆ ਕੇ ਬੁਲਾ ਕੇ।
ਡੁੱਬ ਗਿਆ ਸਾਰੇ।
ਹਾਂਜੀ, ਕੰਗ ਸਾਹਿਬ ਦਾ ਜ਼ਿਆਦਾ।
ਹਾਂ, ਜਦ ਫਿਰ ਉਹ ਬਣਾਇਆ ਤਾਂ ਰਾਤ ਨੂੰ ਬਣਾਇਆ ਤਾਂ ਬੰਨ ਫਤਿਹਗੜ੍ਹ ਵੱਢਣ ਨਹੀਂ ਦਿੰਦੇ, ਫਿਰ ਉੱਥੇ ਪੁਲਿਸ ਐਸਡੀਐਮ
ਜਿਹੜਾ ਮਲਕਪੁਰ ਪਿੰਡ ਆ, ਵੀਹ ਘਰਾਂ ਸਾਰੇ ਜੀ, ਉਹ ਉਹ ਸਾਰਾ ਪਿੰਡ ਆ ਕੇ ਸੜਕ 'ਤੇ ਜਦੇ ਬਹਿ ਜਾਂਦਾ। ਜਿਹੜਾ ਪੰਦਰਾਂ ਪਿੰਡ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ
ਦੋ ਹਜ਼ਾਰ ਆਪਣਾ ਤਿੰਨ ਦੇ ਨੇੜੇ ਤੇੜੇ ਦਾ ਜੀ ਇਹ ਪਾਣੀ ਘੱਗਰ ਦਾ ਪਾਣੀ ਦੇ ਵਿੱਚ ਆ ਗਿਆ ਤਾ ਸਾਰੇ ਹੀ। ਰੇਲਵੇ ਟਰੈਕ ਤੋਂ ਪਾਣੀ ਟੱਪਣ ਲੱਗ ਗਿਆ ਤਾ। ਫਿਰ ਰੇਲਵੇ ਵਾਲਿਆਂ ਨੇ ਉੱਥੇ ਰਾਤ ਨੂੰ ਫੋਰਸ ਬੁਲਾਈ, ਫਿਰ ਰੋਪੜ ਡਿਸਟ੍ਰਿਕਟ ਦੇ ਆਪਣਾ ਐਸਡੀਐਮ ਸਾਹਿਬ ਆਏ ਇੱਧਰੋਂ। ਫਿਰ ਜਦ ਐਸਡੀਐਮ ਸਾਹਿਬ ਨੇ ਕਿਹਾ ਵੀ ਤੁਸੀਂ ਇੱਧਰ ਬੰਨ ਵੱਢ ਦਿਓ ਵੀ ਫਤਿਹਗੜ੍ਹ ਸਾਈਡ ਨੂੰ, ਤਾਂ ਫਤਿਹਗੜ੍ਹ ਵਾਲੇ ਸਾਡੇ ਵਾਲੇ ਕਹਿੰਦੇ ਵੀ ਅਸੀਂ ਨਹੀਂ ਵੱਢਣ ਦੇਣਾ। ਉਸ ਤੇ ਮੈਂ ਇੱਥੇ ਪਟਵਾਰੀ ਦਾ ਜੀ, ਉਸ ਤੋਂ ਉਹਨੇ ਵੱਢਣ ਤੋਂ ਰੋਕਿਆ। ਫਿਰ ਉਹਨਾਂ ਆਪਣੇ ਐਸਡੀਐਮ ਸਾਹਿਬ ਨੇ ਆ ਕੇ ਫਿਰ ਡੀ ਸਾਹਿਬ ਨੂੰ ਕਿਹਾ, ਡੀ ਸਾਹਿਬ ਨੇ ਫਿਰ ਉਹਨੇ ਡੀ ਸਾਹਿਬ ਨੂੰ ਕਿਹਾ, ਉਹਨਾਂ ਦੇ ਐਸਡੀਐਮ ਸਾਹਿਬ ਇੱਥੇ ਆਏ। ਫਿਰ ਫਿਰ ਦੋਨੇ ਫ- ਮਤਲਬ ਏਰੀਏ ਦੇ ਫੋਰਸ ਆਈਆਂ, ਫਿਰ ਬੰਨ ਵੱਢਿਆ ਤਾਂ ਜਿੱਥੇ ਤੇ ਫਿਰ ਇਹ ਪਾਣੀ ਪਿੰਡ ਵਿੱਚ ਡੁੱਬਣ ਤੋਂ ਬਚਾਇਆ ਤਾ, ਨਹੀਂ ਤਾਂ ਪਾਣੀ ਵਿੱਚ ਪਿੰਡ ਪਿੰਡ ਵੜ ਗਿਆ ਤਾ ਜੀ ਉਸ ਤਰ੍ਹਾਂ।
ਦਸ ਫੁੱਟ ਪਾਣੀ ਹੋ ਗਿਆ ਤਾਂ ਜੀ।
ਪਿੰਡ ਵਿੱਚ ਆ ਗਿਆ।
ਇਸ ਤਰ੍ਹਾਂ ਜੀ ਵੀ ਹਰ ਸਾਲ ਇਸ ਪ੍ਰੋਬਲਮ ਆਉਂਦੀ ਹੈ। ਜੇ ਤਾਂ ਇਹਦਾ ਬੰਨ ਜਿਹੜੇ ਪਾਣੀ ਘੱਗਰ ਕੋਲੇ ਰੋਕਿਆ ਜਾਵੇ ਕਿ ਇੱਧਰੋਂ ਆਵੇ ਹੀ ਨਾ। ਦੂਸਰੇ ਦਾ ਹੱਲ ਇਹ ਹੈ ਵੀ ਜੇ ਇੱਧਰ ਕ੍ਰੋਸਿੰਗ ਕਰਨ ਜਾਊ ਕਿੱਥੇ ਫਿਰ ਇੱਧਰ ਕੋਈ।
ਹਾਂਜੀ। ਬਾਕੀ ਜੀ ਆ ਸਾਈਕਲ ਟੁੱਟ ਕੇ ਜੇ ਉਧਰ ਬਾਰਿਸ਼ ਹੋ ਜਵੇ ਜੀ, ਇਹ ਤਾਂ ਸਾਡਾ ਪਿੰਡ ਤਾਂ ਬਹੁਤ
ਹਾਂਜੀ ਪਾਣੀ ਪਿੰਡ 'ਚ ਨਹੀਂ ਪੈਣਾ ਚਾਹੀਦਾ ਸੀ। ਮਤਲਬ ਮੇਨ ਤਾਂ ਪ੍ਰੋਬਲਮ ਇਹ ਹੈ ਜੀ।
ਪਾਣੀ ਰੁਕ ਜਾਣਾ ਜੀ ਜਿਹੜਾ ਸਾਈਕਲ
ਚੱਕਰ ਕੋਈ ਨਹੀਂ ਹੈ, ਪਰ ਜਿਹੜਾ ਸੀਵਰੇਜ ਦਾ ਪਾਣੀ ਪੈਂਦਾ ਨਾ, ਹਰ ਟਾਈਮ ਬਾਰਾਂ ਵਜੇ ਇੱਧਰ ਚੱਲਦਾ, ਉਹਦੀ ਪ੍ਰੋਬਲਮ ਹੈ।
ਨਵੇਂ ਕੈਂਸਰ ਦੇ
ਸੀਵਰੇਜ ਦਾ ਪਾਣੀ ਬੰਦ ਹੋਇਆ ਹੋਵੇ ਜਿੱਧਰੋਂ ਫੇਰ ਠੀਕ।
ਤਿੰਨ ਸਾਡੇ ਪਿੰਡ ਰੋਪੜ ਦਾ ਲੱਟ ਪਿੰਡ ਹੈ, ਸਾਡੀ ਤਾਂ ਨਹੀਂ ਸੁਣਵਾਈ ਹੁੰਦੀ ਜੀ। ਇੱਧਰ ਰੋਪੜ, ਇੱਧਰ ਫਤਿਹਗੜ੍ਹ ਸਾਹਿਬ ਆ ਕੇ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਸਰ।
ਨਾ ਨੇੜੇ ਵੀ ਲਾਸਟ ਹੀ।
ਹਾਂਜੀ, ਲਾ ਇੱਧਰ ਫਤਿਹ ਫਤਿਹਗੜ੍ਹ ਸਾਹਿਬ, ਇੱਧਰ ਰੋਪੜ ਆ ਜੀ।
ਇੱਧਰ ਵੀ ਲਾਸਟ।
ਸਾਡੀ ਕੋਈ ਕਿਤੇ ਵੀ ਸੁਣਵਾਈ ਨਹੀਂ ਸਾਡੀ ਹੁੰਦੀ ਕਿਤੇ ਵੀ।
ਰੋਪੜ ਕੋਲੋਂ ਉਧਰ ਉਹ ਇਕੱਲਾ ਹੀ ਆ ਉਹ ਵੀ।
ਕਹਿੰਦੇ ਜੀ ਸਾਡੇ ਬਾਰਿਸ਼ਾਂ ਹੋਰ ਹੋ ਜਾਣੀਆਂ, ਇਹਨਾਂ ਭਰ ਕੇ
ਉਹੀ ਹੈ ਨਾ, ਜੇ ਬਰਸਾਤ ਹੋਈ ਤਾਂ ਪਹਿਲੀ ਮੀਂਹ ਪਿਆ ਜੇ ਤਾਂ ਜੇ ਬਰਸਾਤ ਸ਼ੁਰੂ ਹੋਣੀ
ਪਾਣੀ ਪੈਂਦਾ, ਦਸ ਮਿੰਟਾਂ ਦਾ ਪਾਣੀ ਆਉਂਦਾ, ਗੰਦਾ ਪਾਣੀ ਆਉਂਦਾ ਸਾਰੇ ਲਾੜੀਆਂ ਵਾਲੀ ਲੱਗੀ ਉਹਦੇ ਪਿੱਛੇ ਜਿਹੜਾ ਹੁਣ ਤਾਂ ਦੋ ਸਾਲ ਤੇ ਡੇਢ ਸਾਲ ਤੋਂ ਪਹਿਲਾਂ ਨਹੀਂ ਆਇਆ, ਨਹਿਰ ਤੱਕ ਤੇ ਨਿਕਲ ਗਈ ਹੈ।
ਕੁੜੀਆਂ ਦਾ ਪਾਣੀ
ਉਹਦੇ ਨਾਲ ਖੇੜੀ ਚੌਂਕ ਤੇ ਸੜਕ ਜਾਂਦੀ ਨਾ ਖੈੜ ਨੂੰ, ਉਹ ਪੁਲ ਟੁੱਟ ਗਿਆ ਤਾਂ ਉਹਨਾਂ ਨੇ ਹੋਰ ਨੱਕਾ ਬੰਨਤਾ। ਹੁਣ ਉਹ ਪੁਲ ਤਾਂ ਲਾਇਆ ਨਹੀਂ, ਲਾਲ ਨੂੰ ਮਿੱਟੀ ਪਾ ਕੇ ਸੜਕ ਬੰਨ੍ਹਤੀ ਜਿੱਕਣਾ ਪੁਲ ਲਾਤਾ ਪੈ ਪਾਈਪ ਦੱਬੇ ਦੇ।
ਹੈ ਡਰ ਵਿੱਚ ਲੋਕ ਰਹਿ ਰਹੇ ਹੈ।
ਬਹੁਤ ਬੁਰੀ ਹਾਲਤ।
ਮਾਰ ਜਵੇ ਭੈਣ ਚੋ।
ਯਾਦ ਹੈ ਤੁਹਾਨੂੰ ਕੋਈ? ਪੰਦਰਾਂ ਰੁਪਏ, ਵੀਹ ਰੁਪਏ ਲੋਕਾਂ ਨੇ ਘਰ ਬਣਾਏ।
ਪੰਜਾਬ ਦੇ ਵਿੱਚ ਹਿੰਦੁਸਤਾਨ 'ਚ ਪਹਿਲਾ ਨੰਬਰ ਹੈ ਮੇਰਾ ਬੰਦ।
ਇਹ ਬੰਨ ਲਾਇਆ ਕਿੰਨੇ ਆ?
ਪਿੰਡ ਵਾਲੇ।
ਇਹਦਾ ਹੱਲ ਲੱਭਿਆ। ਦੇਖੋ, ਅੱਜ ਹੀ ਮੈਂ ਚਮਕੌਰ ਸਾਹਿਬ ਹਲਕੇ ਦੇ ਤੇਜਪੁਰ ਪਿੰਡ ਚ ਆਇਆ, ਮੈਨੂੰ ਤਾਜਪੁਰ ਚ, ਔਰ ਤਾਜਪੁਰ ਪਿੰਡ ਦੇ ਬਹੁਤ ਦੇਰ ਤੋਂ ਮੈਨੂੰ ਸਰਪੰਚ ਸਾਹਿਬ ਔਰ ਬਾਕੀ ਸਭ ਲੋਕ ਕਹਿ ਰਹੇ ਸੀ ਕਿ ਇੱਥੇ ਬਹੁਤ ਜ਼ਿਆਦਾ ਸਮੱਸਿਆ ਹੈ। ਅੱਜ ਆ ਕੇ ਮੌਕਾ ਦੇਖਿਆ, ਜਿਹੜੀ ਐਸ ਵਾਈ ਐਲ ਨਹਿਰ 'ਚ ਬਹੁਤ ਲੰਬੇ ਸਮੇਂ ਤੋਂ ਗੰਦਾ ਤੇ ਜ਼ਹਿਰੀਲਾ ਪਾਣੀ ਭਰਿਆ ਹੋਇਆ ਹੈ ਔਰ ਇਹ ਕਈ ਕਿਲੋਮੀਟਰ ਤੱਕ ਹੈ, ਔਰ ਇਸ ਜ਼ਹਿਰੀਲੇ ਪਾਣੀ ਕਰਕੇ ਆਸ-ਪਾਸ ਦੇ ਪਿੰਡਾਂ 'ਚ ਲਗਾਤਾਰ ਬਿਮਾਰੀਆਂ ਫੈਲ ਰਹੀਆਂ, ਕੈਂਸਰ ਦੀਆਂ ਬਿਮਾਰੀਆਂ ਫੈਲ ਰਹੀਆਂ, ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਸੋ ਇਸ ਪੂਰੇ ਮਸਲੇ ਦਾ ਧਿਆਨ ਮੈਂ ਮਾਨਯੋਗ ਡੀਸੀ ਸਾਹਿਬਾ ਦੇ ਧਿਆਨ 'ਚ ਵਿਸ਼ੇ ਲੈ ਕੇ ਆਇਆ ਔਰ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਕਿ ਖਰੜ 'ਚ ਵੀ ਐਸਟੀਪੀ ਪਲਾਂਟ ਚੱਲ ਰਿਹਾ ਹੈ, ਉਹਦੇ ਬਣਨ ਤੋਂ ਬਾਅਦ ਪਾਣੀ ਆਉਣਾ ਬੰਦ ਹੋਏਗਾ, ਲੇਕਿਨ ਉਦੋਂ ਤੱਕ ਇਹ ਸਾਰੇ ਪਾਣੀ ਦੀ ਨਿਕਾਸੀ ਲਈ ਪਾਈਪਾਂ ਲਾ ਕੇ ਔਰ ਬੰਨ ਲਾ ਕੇ ਉਹ ਕੋਈ ਟੈਂਪਰੇਰੀ ਸੋਲੂਸ਼ਨ ਕਰਨਗੇ। ਮੈਂ ਮੈਡਮ ਨੂੰ ਇਹ ਵੀ ਨਿਵੇਦਨ ਕੀਤਾ ਹੈ ਕਿ ਉਹ ਆਪ ਆ ਕੇ ਮੌਕਾ ਦੇਖਣ। ਸੋ ਉਹ ਅਗਲੇ ਹਫਤੇ ਆਪ ਵੀ ਆ ਕੇ ਇੱਥੇ ਮੌਕਾ ਦੇਖਣਗੇ ਸਾਰੇ ਅਫਸਰ ਸਾਹਿਬਾਨਾਂ ਨੂੰ ਬੁਲਾ ਕਰਕੇ, ਔਰ ਮੈਨੂੰ ਉਮੀਦ ਹੈ ਕਿ ਪ੍ਰਸ਼ਾਸਨ ਜਲਦੀ ਇਸ ਮਸਲੇ ਦਾ ਹੱਲ ਕਰੇਗਾ ਔਰ ਆਸ-ਪਾਸ ਜਿਹੜੇ ਦਸ ਬਾਰਾਂ ਪਿੰਡਾਂ ਦੇ ਲੋਕ ਨਰਕੀਏ ਜੀਵਨ ਬਤੀਤ ਕਰ ਰਹੇ ਆ, ਉਹਨਾਂ ਨੂੰ ਰਾਹਤ ਮਿਲੇਗੀ। ਔਰ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ, ਔਰ ਅਗਰ ਸਰਕਾਰ ਜਾਂ ਡੀਸੀ ਜਾਂ ਪ੍ਰਸ਼ਾਸਨ ਕੋਈ ਸੁੱਧ ਨਹੀਂ ਲੈਂਦਾ, ਹਾਲਾਂਕਿ ਉਹਨਾਂ ਨੇ ਭਰੋਸਾ ਦਿੱਤਾ ਹੈ, ਤੇ ਫਿਰ ਆਪਾਂ ਇੱਥੇ ਲੰਬਾ ਸੰਘਰਸ਼ ਵੀ ਕਰਾਂਗੇ। ਪਿੰਡ ਵਾਲਿਆਂ ਦੀ ਜ਼ਿੰਦਗੀ ਸੌਖੀ ਕਰਨੀ ਔਰ ਇਸ ਪਾਣੀ ਤੋਂ, ਜ਼ਹਿਰੀਲੇ ਪਾਣੀ ਤੋਂ ਨਿਕਾਸ ਦਿਵਾਉਣਾ, ਮੈਂ ਸਮਝਦਾ ਸਾਡਾ ਬਹੁਤ ਵੱਡਾ ਧਰਮ ਵੀ ਹੈ, ਫਰਜ਼ ਵੀ ਹੈ, ਔਰ ਇਹਦੇ ਲਈ ਲੰਬੀ ਲੜਾਈ ਲੜਾਂਗੇ ਅਗਰ ਪ੍ਰਸ਼ਾਸਨ ਨਾ ਚੇਤੇ।